ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਕੰਮ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਵਹਿੜ ਆ ਬਾਈ ਤੇ ਮੱਝ ਹੈਗੀ, ਗੱਬਣ ਵਹਿੜ ਆ ਬਾਈ ਤੇ ਇੱਕ ਤੋਕੜ ਗੱਬਣ ਵਹਿੜ ਆ ਬਾਈ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਬਾਈ ਠੀਕ ਆ ਜੀ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਰਫੀ ਆ ਜੀ, ਪਿੰਡ ਰਾਈਆ, ਤਹਿਸੀਲ ਰਾਮਪੁਰਾ ਫੂਲ ਆ ਜੀ, ਜ਼ਿਲ੍ਹਾ ਬਠਿੰਡਾ ਜੀ।
ਹੂੰ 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 ਨੇੜੇ ਪਿੰਡ ਬਾਈ?
ਨੇੜੇ ਵੀਰੇ ਆਪਣੇ ਆ ਗਿਆ ਹੈ ਢਵਾਲੀ ਆ ਗਿਆ ਜੀ, ਢਿੰਗੜ ਆ ਗਿਆ ਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਛਿਆਸੀ ਚੁਤਾਲੀ ਦੋ ਪਚਵੰਜਾ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਬਾਈ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹ ਬਾਈ ਦੁਪਹਿਰੇ ਜੇ ਸੂਈ ਹੈਗੀ ਤੇ ਜੇਰ ਜੂਰ ਪੈ ਗਈ ਜੀ।
ਠੀਕ ਹੈ, ਜੇਰ ਪੈ ਗਈ। ਠੀਕ ਹੈ, ਬੱਚਾ ਕੀ ਹੈ ਮਗਰ?
ਜੇਰਾ ਦਿਖਾ ਦਿੰਨੇ, ਬੱਠਲ ਜੀ ਰੱਖੀ ਪਈ ਹੈਗੀ।
ਠੀਕ ਹੈ, ਬੱਚਾ ਕੀ ਹੈ?
ਬਾਈ ਇਹ ਫਾਰਮ ਚੋਂ ਲਈ ਸੀਗੀ, ਮਗਰ ਇਹਦੇ ਰਮਾਡਾ ਦੀ ਬੱਚੀ ਹੈਗੀ।
ਬੱਚੀ ਬੜੀ ਚੰਗੀ ਹੈ ਨਾ।
ਹਾਂਜੀ
ਬੱਚਾ ਬਈ ਬੱਚੀ ਆ, ਬੱਚੀ ਬਹੁਤ ਕੁਆਲਿਟੀ ਤੇ ਚੰਗੇ ਸੀਮਨ ਦੀ ਦੱਸਿਆ ਬਾਈ ਨੇ, ਬੱਚੀ ਚੰਗੀ ਆ।
ਹਾਂਜੀ।
ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ ਦੇ ਸਨ। ਠੀਕ ਆ ਬਾਈ, ਤੇ ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਇਹਦਾ ਬਾਈ ਪੰਜ ਕਸੇਰ ਬੋਲਾ ਕੱਢਤਾ ਜੀ।
ਠੀਕ ਆ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਹਾਂਜੀ। ਇਹ ਦੁੱਧ ਡਾਕਟਰ ਸਾਹਿਬ ਦੇ ਦੂਗੀ ਜੀ ਪੱਚੀ ਛੱਬੀ ਕਿਲੋ।
ਠੀਕ ਆ ਬਾਈ, ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਬਾਕੀ ਧਾਰਾਂ ਧੂਰਾਂ ਮਾਰ ਕੇ ਵੀ ਆਪਾਂ ਦਿਖਾ ਦਿਆਂਗੇ।
ਫੇਸ ਬਿਊਟੀ ਕਮਾਲ ਦੀ ਆ, ਰੰਗ ਰੂਪ ਚੰਗਾ, ਕੱਦ ਵੱਡ ਫੁੱਲ ਚੰਗਾ, ਥਣ ਬੜਾ ਕਮਾਲ ਦਾ, ਨਾੜਾ ਨੂੜਾ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ। ਠੰਡੀ ਸੀਲ ਆ ਬਾਈ।
ਬਾਈ ਪੂਰੀ ਫੁੱਲ ਠੰਡੀ ਸੀਲ ਹੈਗੀ।
ਹੂੰ
ਬਾਕੀ ਥਣ ਲੇਵੇ ਦਾ ਜਿਹੜਾ ਡਿਜ਼ਾਈਨਿੰਗ ਹੈ ਇਹਦਾ, ਆਰਡਰ ਦਾ ਸਾਈਜ਼ ਆ, ਉਹ ਦੇਖ ਲਓ ਤੁਸੀਂ।
ਹੂੰ ਬਹੁਤ ਚੰਗਾ,
ਚਵਾਈ ਵਾਲਾ ਮੋਟਾ ਥਣ ਲੱਗਿਆ ਹੈਗਾ, ਵਿਖਰਾ ਵਿਖਰਾ, ਕੋਈ ਜਿਵੇਂ ਕਹਿੰਦਾ ਛੋਟਾ ਜਿਹਾ ਥਣ ਨਹੀਂ ਹੈਗਾ ਗਾ।
ਸਹੀ ਗੱਲ ਆ ਬਾਈ। ਹੂੰ
ਤੇ ਕਿ ਫੇਸ ਦੀ ਜਿਹੜੀ ਬਿਊਟੀ ਆ ਉਹ ਦੇਖ ਲਿਓ ਤੁਸੀਂ।
ਕਮਾਲ ਆ ਬਾਈ, ਫੇਸ ਬੜਾ ਕਮਾਲ ਆ, ਚਮਕ ਬਹੁਤ ਚੰਗੀ ਆ, ਫੁੱਲ ਕੱਦ ਦੀ ਆ।
ਪੈਠ ਪੁੜੇ ਦੀ ਚੜਾਈ ਚੁੜਾਈ ਬਹੁਤ ਆ। ਬਾਕੀ ਕੱਦ ਬੈੱਡ ਵੀ ਬਹੁਤ ਹੈਗਾ।
ਹਾਂ ਫੁੱਲ ਕੱਦ ਆ ਬਾਈ।
ਪੱਚੀ ਛੱਬੀ ਕਿਲੋ ਡਾਕਟਰ ਖੁੱਲਾ ਦੁੱਧ ਦੇ ਦੇਣਾ ਬੈੜ ਨੇ।
ਅੱਛਾ, ਹੂੰ ਥਣ ਬੜਾ ਚੰਗਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਨਾਲ।
ਆ ਦੇਖ ਲਾ ਹੁਣ ਤੂੰ ਲੇਵਾ। ਬਾਕੀ ਗਾਹਾਂ ਵਾਲੇ ਦੇ ਸੇਵਾ ਦੇ ਸਿਰ ਤੇ ਚਾਹੇ ਅਠਾਈ ਲੈ ਲੈ, ਚਾਹੇ ਤੀਹ ਲੈ ਲੈ।
ਹੂੰ ਠੰਡੀ ਬਹੁਤ ਆ ਨਾ, ਲੈ ਜਿਵੇਂ ਮਰਜੀ ਬੈਠਾ ਰਹੇ ਕੋਈ।
ਹਾਂ, ਆ ਬਾਕੀ ਧਾਰਾਂ ਦੇਖ ਲਈ ਹੁਣ ਤੂੰ।
ਚਵਾਈ ਬੜੀ ਚੰਗੀ ਹੈ ਯਾਰ, ਕਿਆ ਬਾਤ ਆ ਬਾਈ, ਚਵਾਈ ਸਹੀ ਗੱਲ ਆ, ਚੋਣ ਬੈੜ ਨੂੰ ਕਿਆ ਬਾਤ ਲੱਗਿਆ ਵਾ।
ਮੈਂ ਕਿਹਾ ਮੈਂ ਇੱਕ ਨੰਬਰ ਆ
ਐ ਬਈ ਮੈਂ ਕਹਿੰਦਾ ਚੀ ਚੀ ਵਰਗੀ ਧਾਰ ਪੈਂਦੀ ਹੈ ਨਾ।
ਬਾਈ, ਗੰਨੇ ਵਰਗੀ ਧਾਰ ਹੈਗੀ।
ਹੂੰ
ਬਾਕੀ ਆਰਡਰ ਤੇ ਵੇਂਜ ਬਹੁਤ ਨੇਗੀਆਂ।
ਸਹੀ ਗੱਲ ਆ, ਨੇੜ ਤੋਂ ਦਿਖਾ ਦਿੰਦੇ ਬਾਈ। ਤੇ ਮੁੱਲ ਕੀ ਆ ਭਰਾ ਫਿਰ?
ਇਹ ਡਾਕਟਰ ਮੁੱਲ ਚਾਹੇ ਪਚਾਸੀ ਹਜ਼ਾਰ ਕਰਾ ਲੇ, ਆਪਾਂ ਅੱਸੀ ਹਜ਼ਾਰ ਦੀ ਪਹੁੰਚ ਕਰ ਦਿਆਂਗੇ ਇਹ।
ਹੂੰ ਠੀਕ ਆ, ਜਿੱਥੇ ਮਰਜ਼ੀ ਮੰਗਾ ਲਿਆ ਅਗਲਾ।
ਹਾਂਜੀ ਹਾਂ, ਮੈਂ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਿਆਂਗੇ।
ਠੀਕ ਆ,
ਬਾਕੀ ਉਹ ਹਿਸਾਬ ਨਾਲ ਕੋਈ ਗੱਲਬਾਤ ਜਿਵੇਂ ਕੋਈ ਕਰੂ ਹੋ ਜੂਗੀ।
ਠੀਕ ਆ ਬਾਈ। ਅੱਗੇ ਵੀਰੇ ਦੋ ਨੰਬਰ ਝੋਟੀ ਕਿਹੜਾ ਸੂਆ ਸੂੰਦੀ ਆ?
ਇਹ ਬਾਈ ਪਹਿਲਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਡਾਕਟਰ ਬਸ ਉਹ ਤਾਂ ਟਾਈਮ ਮੇਰੇ ਹਿਸਾਬ ਨਾਲ ਦਿਨਾਂ ਤੇ ਪੂਰੇ ਹੀ ਹੈਗਾ ਵੀ ਚਾਰ ਪੰਜ ਦਿਨ ਕੱਢ ਸਕਦੀ ਹੈਗੀ।
ਹੂੰ ਠੀਕ ਆ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਡਾਕਟਰ ਬਾਰਾਂ ਕਿਲੋ ਦੇ ਦੂਗੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਚੰਗਾ, ਸਿੰਗ ਕੁਆਲਿਟੀ ਚੰਗੀ ਹੈ, ਕੱਦ ਚੰਗਾ, ਥਣ ਚੰਗਾ ਲੱਗਿਆ।
ਸਿੰਘ ਸੁੰਗ ਬਹੁਤ ਚੰਗਾ ਹੈਗਾ, ਚੰਗੀ ਹੈਗੀ ਝੋਟੀ ਕੱਦ ਬੈੱਡ ਦੀ।
ਪਹਿਲਾ ਸੂਆ, ਕੱਦ ਵੱਡ ਫੁੱਲ ਵਧੀਆ ਜੀ, ਆਰਡਰ ਕਮਾਲ ਦਾ, ਸੋਹਣਾ ਆਰਡਰ ਤਿਆਰ ਕਰਦੀ ਹੁੰਦੀ ਆ। ਮੁੱਲ ਕੀ ਆ ਬਾਈ ਇਹਦਾ?
ਮੁੱਲ ਕਰਾਉਣ ਨੂੰ ਤਾਂ ਡਾਕਟਰ ਚਾਹੇ ਪਚਾਨਵੇਂ ਹਜ਼ਾਰ ਕਰਾ ਲਓ, ਇਹ ਵੀ ਆਪਾਂ ਨੱਬੇ ਹਜ਼ਾਰ ਦੀ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ ਪਹੁੰਚ ਨਾਲ ਕਰ ਦਾਂਗੇ ਜੀ।
ਹੂੰ ਪਹੁੰਚ ਨਾਲ ਕਰ ਦਿਓਗੇ। ਠੀਕ ਆ ਬਾਈ, ਸੌ ਕੁ ਕਿਲੋਮੀਟਰ ਦਾ ਆਈਡੀਆ ਬਾਈ, ਮਾੜਾ ਮੋਟਾ ਇੱਧਰ ਉੱਧਰ ਹੋਇਆ ਉਹ ਮੌਕੇ ਤੇ ਹੋ ਜੂ।
ਇੱਧਰ ਉਧਰ ਪੰਜ ਦਸ ਕਿਲੋਮੀਟਰ ਦਾ ਚੱਲ ਜਾਂਦਾ, ਕੋਈ ਬਾਹਲਾ ਫਰਕ ਨਹੀਂ ਹੁੰਦਾ ਨਾ।
ਹੂੰ ਸਿੰਗ ਕੁਆਲਿਟੀ ਚੰਗੀ ਆ, ਤੋਰਾ ਤਾਰਾ ਚੰਗਾ।
ਬਾਕੀ ਝੋਟੀ ਵੱਡੀ ਬੁੱਢੀ ਹੈਗੀ, ਛੋਟੀ ਜੀ ਨਹੀਂ ਹੈਗੀ, ਥਣ ਥੁਣ ਬਹੁਤ ਚੰਗਾ ਹੈਗਾ।
ਹਾਂ ਥਣ ਬੜਾ ਚੰਗਾ ਹਨਾ ਬਾਈ। ਹੂੰ ਕੱਚੀ ਕੱਚੀ ਆ ਹਜੇ।
ਤੇ ਚੌੜੀ ਚੂੜੀ ਬਹੁਤ ਹੈਗੀ ਝੋਟੀ ਪਿੱਠ ਪੂੜੇ ਦੀ।
ਹਾਂ, ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲੂਗੀ।
ਬਾਕੀ ਫਿਰ ਪਿੱਛੋਂ ਚੜਾਈ ਚੁੜੀ ਬਹੁਤ ਹੈਗੀ ਡਾਕਟਰ ਆਰਡਰ ਦੀ।
ਸਹੀ ਗੱਲ ਆ ਬਾਈ, ਕੀ ਬਾਤ ਆ।
ਆਹ ਦੇਖ ਲਓ ਹੁਣ ਤੁਸੀਂ, ਥਣ ਥਣ ਬਹੁਤ ਨਿਖੜਵੇਂ ਆ ਗੈਪ ਤੇ, ਠੰਡੀ ਬਹੁਤ ਹੈਗੀ ਝੋਟੀ, ਓਪਰਾ ਉਪਰਾ ਯਾਨੀ ਬਾਹਲਾ ਕਰਦੀ।
ਹੂੰ, ਠੰਡੀ ਬਹੁਤ ਆ ਹਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ ਕੋਈ। ਸਹੀ ਗੱਲ ਆ ਬਈ, ਐ ਨੀ ਡਰੀ ਜੇ ਜਾਊ ਹਨਾ।
ਹਾਂ ਹਾਂ ਹਾਂ।
ਅੱਗੇ ਬਈ ਤੋਕੜ ਗੱਬਣ ਬੈਠ,
ਅੱਗੇ ਆਪਣੇ ਕੋਲ ਡਾਕਟਰ ਇਹ ਤੋਕੜ ਗੱਭਣ ਹੈਗੀ।
ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਦੂਜੇ ਸੂਏ ਹੈ ਜੀ।
ਤੀਜੇ ਵਾਸਤੇ ਗੱਬਣ।
ਹਾਂਜੀ।
ਕਿੰਨੇ ਟਾਈਮ ਦੀ ਬਈ?
ਇਹ ਡਾਕਟਰ ਮੇਰੇ ਹਿਸਾਬ ਨਾਲ ਵੀ ਸਾਢੇ ਛੇ ਮਹੀਨੇ ਦੀ ਲਗਭਗ ਗੱਭਣ ਹੋ ਗਈ, ਤੇ ਹੁਣ ਇੱਕ ਟਾਈਮ ਕਰਤੀ ਸੀ ਦੁੱਧ ਪੰਜ ਕਿਸੇ ਆ ਗਿਆ ਇਹਦੇ ਹਲੇ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਮਾੜੀ ਖੋਲ ਲਈਏ ਬਈ, ਤੋਰ ਕੇ ਦਿਖਾ।
ਇਹਨੂੰ ਵੀ ਤੋੜ ਕੇ ਦਿਖਾ ਦਿੰਦਾ ਡਾਕਟਰ।
ਕੱਦ ਫੁੱਲ ਆ, ਪਿੱਠ ਪੁੜਾ ਬਹੁਤ ਚੰਗਾ, ਦੁੱਧ ਇੱਕ ਟਾਈਮ ਚ ਹੁੰਦੇ ਆ ਬਾਈ, ਪੰਜ ਕੁ ਲੀਟਰ ਹੈਗਾ।
ਹਾਂ ਬਾਈ ਹਾਂ, ਪੰਜ ਲੀਟਰ ਹੈਗਾ ਡਾਕਟਰ।
ਫੈਟ ਬਹੁਤ ਹੁੰਦੀ ਆ,
ਹਾਂ ਹਾਂ, ਫੈਟ ਫੂਡ ਤਾਂ ਬਹੁਤ ਵਧੀਆ ਹੀ ਡਾਕਟਰ ਜੀ, ਗਰਮੀ ਤੇ ਜਿਵੇਂ ਕਹਿੰਦੇ ਬਿਲਕੁਲ ਹੀ ਨਹੀਂ ਮੰਨਦੀ।
ਗਰਮੀ ਬਿਲਕੁਲ ਨਹੀਂ ਮੰਨਦੀ। ਹੂੰ, ਫੇਸ ਚੰਗਾ, ਗੱਬਣ, ਤੋਕੜ ਗੱਬਣ, ਚੈੱਕ ਹੋਈ ਵੀ ਆ ਨਾ ਬਾਈ? ਚੈੱਕ ਹੋਈ ਵੀ ਆ?
ਹਾਂ, ਚੈੱਕ ਪਾ ਡਾਕਟਰ, ਤਾਜੀ ਦਾ ਤਾਜੀ ਨੇ ਸਤਾਈ ਅਠਾਈ ਕਿਲੋ ਦੁੱਧ ਕੱਢਿਆ ਨੇ।
ਅਗਲਾ ਕੀ ਕਰਾ ਲਿਆ ਨਾ। ਹੂੰ, ਠੀਕ ਆ, ਤਾਂ
ਹੁਣ ਤਾਂ ਮੰਨ ਲਓ ਵੀ ਜਮਾ ਕੱਲੀ ਤੂੜੀ ਦੇ ਕਰੀਬ ਆ ਡਰਾਈ ਵਾਸਤੇ।
ਹੂੰ, ਠੀਕ ਆ। ਤੇ ਮੁੱਲ ਭਰਾ ਫਿਰ ਇਹਦਾ
ਮੁੱਲ ਡਾਕਟਰ ਪੰਤਾਲੀ ਹਜ਼ਾਰ ਦੀ ਪਹੁੰਚ ਕਰ ਦਿਆਂਗੇ ਆਪਾਂ, ਮਾਨ ਤਾਨ ਜਾਇਜ਼ ਜਿਹਾ ਹੋ ਜੂ ਬਸ।
ਮਾਨਤਾਨ ਹੋ ਜੂ
ਇਹ ਵੀ ਸੌ ਕਿਲੋਮੀਟਰ ਦੀ ਪਹੁੰਚ ਕਰ ਦਿਆਂਗੇ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ।
ਪਿੱਛੇ ਜਿਹੜਾ ਆਰਡਰ ਆਰਡਰ ਹੈ, ਚੜਾਈ ਚੁੜੀ ਬਹੁਤ ਹੈਗੀ ਆਰਡਰ ਦੀ, ਇਹਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਹੈਗਾ।
ਹੂੰ, ਸਹੀ ਗੱਲ, ਸਹੀ ਗੱਲ ਆ ਬਾਈ।
ਹਾਂ।
ਅੱਗੇ ਬਾਈ ਬੈੜ ਗੱਬਣ,
ਇਹ ਡਾਕਟਰ ਪਹਿਲਣ ਵੱਛੀ ਹੈਗੀ, ਮੂੰਹੋਂ ਦੋ ਦੰਦ ਦੀ ਆ ਹਜੇ।
ਠੀਕ ਆ, ਮੂੰਹੋਂ ਦੋ ਦੰਦ ਦੀ ਆ, ਕੱਦ ਫੁੱਲ ਆ ਨਾ, ਫੇਸ ਬੜਾ ਪਿਆਰਾ ਬਈ, ਲੈ ਦੇਖ ਸਕਦੇ ਬਿਊਟੀ ਚ ਬਹੁਤ ਚੰਗੀ ਆ ਬੈੜ, ਬਾਕੀ ਫੁੱਲ ਕੱਦ ਦੀ ਆ, ਚਮਕ ਬਹੁਤ ਆ ਬਈ ਬੈੜ।
ਹਾਂ, ਕੱਦ ਕੁੱਦ ਬਹੁਤ ਵੱਡਾ ਹੈਗਾ, ਚਮਕ ਚਮਕ ਡਾਕਟਰ ਪੂਰੀ ਫੁੱਲ ਆ ਗਈ।
ਗੱਬਣ ਕਿੰਨੇ ਟਾਈਮ ਦੀ ਆ?
ਇਹ ਡਾਕਟਰ ਅੱਠ ਮਹੀਨੇ ਦੀ ਗੱਭਣ ਹੈਗੀ।
ਠੀਕ ਆ ਬਾਈ, ਠੀਕ।
ਹਾਂ, ਬਾਕੀ ਆਰਡਰ ਆਰਡਰ ਜਿਹੜਾ ਖੋਲਣਾ ਥੱਲੇ ਸਟਾਰਟ ਕਰਤਾ ਚੋ ਬੱਚੀ ਨੇ, ਝੋਲੀ ਝੂਲੀ ਬਹੁਤ ਜ਼ਿਆਦਾ ਚੰਗੀ ਆ।
ਮੈਂ ਕਹਿੰਦਾ ਕਿਆ ਬਾਤ ਆ, ਥਣ ਬੜਾ ਚੰਗਾ ਬਈ, ਝੋਲੀ ਬਹੁਤ ਚੰਗੀ ਆ, ਆਰਡਰ ਬਣਾਉਣਾ ਸਟਾਰਟ ਕਰ ਲਿਆ ਇਹਨੇ ਤੇ ਹਜੇ ਬਾਈ ਦੱਸਦਾ ਵੀ ਅੱਠ ਮਹੀਨਿਆਂ ਦੀ।
ਹਾਂ, ਥਣ ਵੀ ਜਿਵੇਂ ਕਹਿੰਦੇ ਫਲੀਆਂ ਵਾਂਗੂ ਬਿਖਰੇ ਬਿਖਰੇ ਆ, ਐ ਨਹੀਂ ਹੈਗਾ ਵੀ ਜੁੜਮੇ ਜੇ ਆ।
ਹੂੰ, ਸਹੀ ਗੱਲ ਆ, ਠੰਡੀ ਫੁੱਲ ਆ, ਜੋ ਮੈਂ ਮਰਜ਼ੀ ਹੱਥ ਲਾਈ।
ਠੰਡੀ ਫੁੱਲ ਆ ਡਾਕਟਰ, ਤੇ ਦੁੱਧ ਵੀ ਐ ਮੰਨ ਕੇ ਚੱਲ ਪੱਚੀ ਕਿਲੋ ਦੇ ਦੂ ਇਹ ਪਹਿਲਣ ਬੱਚੀ।
ਹੂੰ, ਫੈਟ ਵੀ ਫੁੱਲ ਆਉਣੀ ਆ, ਗਰਮੀ ਗੁਰਮੀ ਨਹੀਂ ਮੰਨਦੇ ਹਨਾ।
ਫੈਟ ਫੂਡ ਵੀ ਚੰਗੀ ਹੋਣਾ, ਗਰਮੀ ਗੁਰਮੀ ਨਹੀਂ ਮੰਨਣੀ।
ਸਹੀ ਗੱਲ ਆ। ਕਿੰਨਾ ਕੁ ਰਿਕਾਰਡ ਸੀ ਮਾਂ ਦਾ ਵੀਰੇ?
ਇਹਦਾ ਡਾਕਟਰ ਸਤਾਈ ਅਠਾਈ ਕਿਲੋ ਸੀਗਾ ਜੀ ਇਹਦੀ ਮਾਂ ਦਾ ਰਿਕਾਰਡ ਵੀ, ਪਰ ਦੁੱਧ ਚੌਵੀ ਪੱਚੀ ਕਿਲੋ ਬਾਹਰ ਨੇ ਖੁੱਲਾ ਡੁੱਲਾ ਦੇ ਦੇਣਾ।
ਠੀਕ ਆ। ਹੂੰ, ਕਿਹੜੇ ਸੀਮਨ ਦੀ ਆ ਵੈਸੇ?
ਇਹ ਡਾਕਟਰ ਆਪਾਂ ਨੂੰ ਇੰਨਾ ਤਾਂ ਪਤਾ ਨਹੀਂਗਾ ਵੀ ਉਦੋਂ ਡੈਨਮਾਰਕ ਦੇ ਸੀਮਨ ਚੱਲੇ ਸੀਗੇ, ਉਹੀ ਭਰਿਆ ਸੀ ਡਾਕਟਰ ਨੇ।
ਹੂੰ, ਠੀਕ ਆ।
ਹਾਂ,
ਹੂੰ, ਝੋਲੀ ਕਮਾਲ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਮੁੱਲ ਇਹਦਾ
ਇਹ ਵੀ ਡਾਕਟਰ ਪੈਂਹਠ ਹਜ਼ਾਰ ਦੀ ਪਹੁੰਚ ਕਰ ਦਿਆਂਗੇ।
ਪੈਂਹਠ ਹਜ਼ਾਰ ਦੀ ਪਹੁੰਚ ਹੋ ਗਿਆ ਹਨਾ, ਮਾਨਤਾਨ ਹੋ ਜੂ।
ਹਾਂ ਹਾਂ ਹਾਂ, ਮਾਨਤਾਨ ਹੋ ਜੂਗਾ ਜੀ ਅੱਜ।
ਠੀਕ ਹੈ ਬਈ, ਨਗ ਚਾਰ ਸੀ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ।
ਬਾਕੀ ਆਨਲਾਈਨ ਮੰਗਾਉਣੇ ਹੋਣ ਡਾਕਟਰ ਮੰਗਾ ਸਕਦਾ, ਕੋਈ ਗੱਲ ਨਹੀਂ ਅਗਲਾ ਵੀ ਜਿਵੇਂ ਕਹਿੰਦੇ ਹਾਫ ਪੇਮੈਂਟ ਪਾ ਦੇ ਤੇ ਆਪਾਂ ਪਹੁੰਚ ਕਰ ਦਿਆਂਗੇ ਜੀ।
ਹੂੰ ਹੂੰ ਬਹੁਤ ਠੀਕ ਹੈ ਬਈ, ਧੰਨਵਾਦ।
ਹਾਂ।